ਬੇਬੇ ਨਛੱਤਰ ਕੌਰ ਕੋਲ ਆਇਆ ਜੀ, ਪਾਣੀ ਹੱਥੀ ਰੋਟੀਆਂ ਖਵਾਉਣੀਆਂ ਨੇ ਅੱਜ ਤੁਹਾਨੂੰ। ਬੇਬੇ ਜੀ ਬੈਠੇ ਨੇ, ਚੱਲਦੇ ਆਂ। ਬੇਬੇ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਕੀ ਹਾਲ ਚਾਲ ਹੈ?
ਵਧੀਆ ਜੀ, ਵਧੀਆ।
ਵਧੀਆ ਹੋ?
ਵਧੀਆ।
ਠੀਕ ਠਾਕ ਹੋ?
ਠੀਕ ਹੈ, ਠੀਕ ਹੈ ਜੀ।
ਡੰਡਾ ਰੱਖਿਆ ਨਾਲ ਹੈ?
ਹਾਂਜੀ, ਜਿਉਂਦੇ ਰਹੋ।
ਇਹ ਨੇ ਜੀ ਬੇਬੇ ਨਛੱਤਰ ਕੌਰ ਜੀ। ਔਰ ਇੱਕ ਵੀਡੀਓ ਪਹਿਲਾਂ ਇਹਨਾਂ ਦਾ ਬਣਾਇਆ ਸੀਗਾ। ਅੱਜ ਅਸੀਂ ਬਣਾਉਣੀ ਹੈ ਬੇਬੇ ਪਾਣੀ ਹੱਥੀ ਰੋਟੀਆਂ।
ਹਾਂਜੀ।
ਬਣੂਗੀਆਂ?
ਹਾਂਜੀ, ਹਾਂਜੀ।
ਪਕਾਉਂਗੇ?
ਪਕਾਉਂਗੀ।
ਆਹ ਚੁੱਲ੍ਹਾ ਇੱਧਰ ਰੱਖਿਆ ਹੋਇਆ?
ਹਾਂਜੀ, ਉਹ ਪਿਆ।
ਆ ਲਓ ਜੀ, ਚੁੱਲ੍ਹਾ ਵੀ ਤੁਹਾਨੂੰ ਦਿਖਾਉਂਦਾ। ਬੇਬੇ ਨੇ ਚੁੱਲ੍ਹਾ ਪਹਿਲਾਂ ਸੈੱਟ ਕੀਤਾ ਹੋਇਆ। ਆਹ ਚੁੱਲ੍ਹਾ ਰੱਖਿਆ ਹੋਇਆ ਜੀ, ਪਾਥੀਆਂ ਰੱਖ ਲੀਆਂ, ਲੱਕੜਾਂ ਰੱਖ ਲੀਆਂ ਕੋਲ। ਪਾਣੀ ਹੱਥੀ ਰੋਟੀਆਂ ਪੱਕਣਗੀਆਂ ਇੱਥੇ ਅੱਜ। ਵਾਹ ਜੀ ਵਾਹ। ਬੇਬੇ, ਤਿਆਰ ਹੈ ਸਭ ਕੁਝ?
ਤਿਆਰ ਜੀ, ਤਿਆਰ ਆ।
ਆਟਾ ਪਹਿਲਾਂ ਗੁੰਨ ਲਈਏ?
ਆਟਾ।
ਆ ਜਾਓ ਫਿਰ, ਅੰਦਰ ਹੀ ਗੁੰਨਣਾ ਆਟਾ?
ਅੰਦਰ ਹੀ ਗੁੰਨ ਲੈ।
ਆ ਜਾਓ, ਆ ਜਾਓ। ਆ ਮੈਂ ਫੜਦਾ ਤੁਹਾਨੂੰ ਨਾਲ।
ਨਾ, ਬਾਹੂ ਫੜਦੀ ਹੈ।
ਨਹੀਂ, ਨਹੀਂ, ਮੈਂ ਫੜਦਾ ਤੁਹਾਨੂੰ।
ਇਹਨੂੰ ਪਤਾ ਹੈ।
ਇਹਨੂੰ ਹਿਸਾਬ ਹੈ, ਹੈਂ? ਮੈਨੂੰ ਹਿਸਾਬ ਨਹੀਂ ਹੈ।
ਕਿਸੇ ਦਾ ਵੀ ਨਹੀਂ ਹੱਥ ਲਵਾਉਂਦੀ, ਚਾਹੇ ਸਭ ਨੂੰ ਪਤਾ ਨਾਲੇ।
ਅੱਛਾ।
ਹਾਂਜੀ, ਬਸ ਕਹਿੰਦੇ ਵੀ ਤੈਨੂੰ ਪਤਾ।
ਤੁਹਾਡੇ ਪਰ ਉਹਨਾਂ ਨੂੰ ਯਕੀਨ ਹੈ।
ਆ ਫੜਾ ਦਿੰਦਾ ਪੁੱਤ।
ਆ ਜਾ ਬੇਬੇ।
ਚਲੋ।
ਪਾਣੀ ਹੱਥੀ ਰੋਟੀਆਂ ਪਕਾਉਣ ਲਈ ਬੇਬੇ ਤਿਆਰ ਹੋ ਗਈ ਜੀ। ਬਹੁਤ ਬਹੁਤ ਸ਼ੁਕਰੀਆ ਤੁਹਾਡਾ, ਤੁਸੀਂ ਸਾਡੀ ਗੱਲ ਨਹੀਂ ਮੋੜੀ। ਇਹ ਸਰੋਤੇ ਜਿਹੜੇ ਨੇ ਜੀ, ਇਹ ਦੇਣਗੇ ਤੁਹਾਨੂੰ ਅਸੀਸਾਂ ਬਹੁਤ। ਇਹ ਤਾਂ ਪਸੰਦ ਬਹੁਤ ਕਰਦੇ ਨੇ।
ਚਲੋ।
ਵੀ ਪੁਰਾਣੇ ਬਜ਼ੁਰਗ, ਬੇਬੇ, ਬੁੜੀਆਂ। ਪਾਣੀ ਹੱਥੀ ਰੋਟੀ ਅੱਜ ਪੱਕੇਗੀ ਜੀ, ਬੇਬੇ ਨਛੱਤਰ ਕੌਰ ਪਕਾਏਗੀ। ਆ ਜਾਓ, ਬਹਿ ਜਾਓ, ਬਹਿ ਜਾਓ। ਆ ਬੱਲਬ ਵੀ ਜਗਦਾ ਪਿਛਲਾ ਵੀ?
ਹਾਂਜੀ, ਹਾਂਜੀ।
ਬੇਬੇ ਜੀ, ਕਰੀਏ ਫਿਰ ਆਟਾ ਗੁੰਨੀਏ?
ਹਾਂਜੀ, ਗੁੰਨੀਏ।
ਚੱਕੋ ਫਿਰ ਆਟਾ।
ਅੱਛਾ ਜੀ।
ਚੱਕੋ। ਹੈ ਤਾਂ ਤੁਹਾਨੂੰ ਤਕਲੀਫ ਦਿੱਤੀ।
ਨਾ, ਨਾ।
ਪਰ ਤੁਸੀਂ ਕਿਹਾ ਬੜੀ ਹਿੰਮਤ ਨਾਲ ਵੀ ਮੈਂ ਕਰ ਲੂੰਗੀ।
ਸਾਰੇ ਹੀ ਆਟਾ।
ਹਾਲਾਂਕਿ ਥੋੜ੍ਹੀ ਦਿੱਕਤ ਹੈਗੀ ਤੁਹਾਨੂੰ ਹੱਥ ਦੀ ਥੋੜ੍ਹੀ ਜਿਹੀ, ਹੈ ਨਾ? ਕੋਈ ਨਹੀਂ, ਕੋਈ ਤੁਸੀਂ ਵਿੱਚ ਨਾ ਹੁਣ ਕੁਝ ਬੋਲੋ, ਚੱਲਣ ਦਿਓ ਜੋ ਚੱਲਦਾ। ਹੁਣ ਕਿਆ ਪਾਤਾ? ਬੇਸਣ ਪਾਤਿਆ?
ਹਾਂਜੀ, ਬੇਸਣ ਪਾਤਾ ਜੀ।
ਬੇਸਣ ਪਾਤਿਆ।
ਲੂਣ ਪਾਉਣਾ ਜੀ।
ਲੂਣ ਵੀ ਪਾਉਣਾ ਹੈ?
ਹਾਂਜੀ।
ਠੀਕ ਹੈ, ਪਹਿਲਾਂ ਹੀ ਪਾ ਲੈਣਾ ਲੂਣ ਥੋੜ੍ਹਾ ਜਿਹਾ।
ਹਾਂਜੀ।
ਗੱਠਾ ਵੀ ਪਾਉਣਾ ਮਾੜਾ ਜਿਹਾ ਕਰਕੇ?
ਗੱਠਾ ਨੇ ਕੁੱਟਿਆ ਨਹੀਂ ਹੈ ਜੀ।
ਕੁੱਟ ਲੈਣਗੇ ਗੱਠਾ, ਤਾਂ ਕੀ ਹੈ?
ਹੈਂ?
ਇਹਨਾਂ ਨੂੰ ਆਰਡਰ ਲਾਈ ਚਲੋ ਤੁਸੀਂ ਨਾਲ ਦੀ ਨਾਲ। ਕਹਿਣਾ ਮੰਨਦੇ ਇਹ?
ਹਾਂਜੀ।
ਸਾਰੇ। ਡੰਡਾ, ਡੰਡਾ ਕਿੱਥੇ ਹੈ? ਆ ਨਾਲੇ ਪਿਆ ਡੰਡਾ।
ਹਾਂਜੀ।
ਇਹਦੀ ਤਾਂ ਲੋੜ ਪੈਂਦੀ ਨਹੀਂ ਹੋਣੀ, ਬਸ ਦਿਖਾਣਾ ਹੀ ਹੁੰਦਾ ਇਹ ਤਾਂ।
ਹਾਂਜੀ।
ਹੈ ਬੇਬੇ?
ਹਾਂਜੀ।
ਵਾਹ ਜੀ ਵਾਹ, ਬੇਬੇ ਦਾ ਡੰਡਾ ਮਸ਼ਹੂਰ ਹੈ ਜੀ। ਬੇਬੇ ਕਹਿੰਦੀ ਮੈਂ ਡੰਡੇ ਨਾਲ ਸਾਰੇ ਮੂਹਰੇ ਲਾਏ ਹੋਏ ਆ। ਲਓ ਜੀ, ਬੇਬੇ ਨਛੱਤਰ ਕੌਰ, ਬਹੁਤ ਪਿਆਰੀ ਬੇਬੇ ਸਾਡੀ। ਔਰ ਇਹ ਆਟਾ ਗੁੰਨ ਰਹੀ ਹੈ ਜੀ, ਪਾਣੀ ਹੱਥੀ ਰੋਟੀਆਂ ਵਾਸਤੇ ਬੇਸਣ ਪਾ ਲਿਆ ਵਿੱਚ।
ਫੜ ਲਈ ਮਾੜਾ ਜਿਹਾ।
ਆਹ ਦੇਖੋ ਜੀ, ਵਾਹ ਜੀ ਵਾਹ, ਬੇਬੇ ਤੈਨੂੰ ਤਾਂ ਬੜਾ ਵੱਲ ਹੈ ਆਟੇ ਦਾ, ਹੈਂ?
ਹੋਰ।
ਆਟਾ ਗੁੰਨਿਆ ਜਾ ਰਿਹਾ। ਪਿੱਤਲ ਦੀ ਪਰਾਤ ਹੈ, ਦਾਜ ਵਾਲੀ ਤੇਰੇ ਹੈ ਬੇਬੇ?
ਹਾਂਜੀ।
ਇਹ ਦਾਜ ਵਾਲੀ ਹੈ?
ਹਾਂਜੀ ਹਾਂਜੀ।
ਦੇਖੋ ਜੀ, ਦਾਜ ਵਾਲੀ ਪਰਾਤ ਹੈ ਪਿੱਤਲ ਦੀ, ਉਹੀ ਚੱਲਦੀ ਹੈ, ਉਹਦੇ ਵਿੱਚ ਗੁੰਨ ਰਿਹਾ ਹੈ। ਹਾਲਾਂਕਿ ਥੋੜੀ ਦਿੱਕਤ ਹੈ ਬੇਬੇ ਨੂੰ, ਇੱਕ ਪਾਸੇ ਜਿਹੜਾ ਹੈ ਖੱਬਾ ਹੱਥ ਹੈ ਉਹ ਥੋੜਾ ਜਿਹਾ ਘੱਟ ਕੰਮ ਕਰਦਾ, ਪਰ ਬੇਬੇ ਦਾ ਹੌਸਲਾ ਬੜਾ ਬੁਲੰਦ ਹੈ। ਉਹ ਮੈਂ ਕਿਹਾ ਸੀ ਨੂੰਹਾਂ ਤੇ ਗੁੰਨਾ ਲੈਂਦੇ ਹਾਂ, ਬੇਬੇ ਕਹਿੰਦੀ ਮੈਂ ਸੱਜੇ ਹੱਥ ਨਾਲੇ ਘੁਮਾ ਦੇਣਾ, ਗੁੰਨ ਦੇਣਾ।
ਮਾਰ ਦੇ ਪਾਈ।
ਆਹ ਦੇਖੋ ਜੀ, ਆਟਾ ਗੁੰਨ ਹੁੰਦਾ। ਆਹ ਦੇਖੋ ਜੀ, ਆਟਾ ਗੁੰਨਣ ਲੱਗੇ ਕਈ ਵਾਰੀ ਲੱਗਦਾ ਹੁੰਦਾ ਤਾਂ ਮੈਨੂੰ ਤਾਂ ਬਹੁਤ ਡਰ ਲੱਗਦਾ ਤਾ ਵੀ ਕਿੱਕਣ ਲੋਟ ਆਊਗਾ, ਪਰ ਆਹ ਬੇਬੇ ਨੇ ਬੜੀ ਛੇਤੀ ਲੋਟ ਕਰ ਲਿਆ। ਪਾਣੀ ਦਾ ਹਿਸਾਬ ਹੈ, ਹਨਾ ਬੇਬੇ?
ਹਾਂਜੀ।
ਬਹੁਤ ਵਾਰ ਆਟਾ ਗੁੰਨਿਆ ਨਾ?
ਹਾਂਜੀ ਹਾਂ।
ਸਾਰੀ ਉਮਰ ਆਟਾ ਹੀ ਗੁੰਨਿਆ।
ਹੋਰ।
ਆ ਲਓ ਜੀ, ਪਾਣੀ ਹੱਥੀ ਰੋਟੀ ਵਾਸਤੇ ਆਟਾ ਤਿਆਰ ਹੋ ਰਿਹਾ।
ਪਿਆਜ਼ ਪਾਉਣਾ ਹੁਣ ਵਿੱਚ।
ਅੱਛਾ, ਪਿਆਜ਼ ਪੈਣਾ ਜੀ।
ਅਜੇ ਤਾਂ ਤੁਹਾਨੂੰ ਮੈਂ ਦੱਸਿਆ ਨਾ ਤਾਂ ਉਦੋਂ ਵੀ ਮੈਂ 25 ਸਾਲ, 20-25 ਸਾਲ ਪੰਚੀ ਕਰੀ ਹੈ ਪੰਚਾਇਤ ਨਾਲ।
ਹਾਂ। ਅੱਛਾ, ਪੰਚੀ ਵੀ ਕਰੀ ਹੈ ਪੰਚਾਇਤ ਨਾਲ?
ਹਾਂ।
ਵਾਹ ਜੀ ਵਾਹ, ਬੇਬੇ ਕਹਿੰਦੀ ਮੈਂ ਪੰਚੀ ਵੀ ਕਰੀ ਪੰਚਾਇਤ ਨਾਲ।
ਆਪਣੀ ਸੋਟੀ ਗੈਲ।
ਸੋਟੀ ਦੇ ਦਮ ਪਰ।
ਹਾਂ।
ਸਰਦਾਰੀ ਕਾਇਮ ਰੱਖੀ ਹੈ ਪੂਰੀ ਹੈ?
ਹਾਂ, 20 ਸਾਲ।
20 ਸਾਲ।
ਹਾਂ।
ਵਾਹ ਜੀ ਵਾਹ, ਬੇਬੇ ਨਛੱਤਰ ਕੌਰ ਜੀ।
ਪੰਜ ਛੇ ਸਰਪੰਚਾਂ ਦੇ ਨਾਲ। ਐ ਨਾਲ ਇੱਕ ਮੇਰੇ ਨਾਲ ਦੀ ਹੋਰ ਸੀ ਪੰਚਣੀ, ਦੋਹਾਂ ਨੇ ਛਾਲਾਂ ਚੁਕਾ ਕੇ ਰੱਖੀਆਂ। ਉਹ ਸਾਨੂੰ ਪੁੱਛੇ ਬਿਨਾਂ ਨਹੀਂ ਸੀ ਕੋਈ ਗੱਲ ਕਰਦੇ।
ਅੱਛਾ।
ਜਦੇ ਕਿ ਪੰਚਣੀਆਂ ਨੂੰ ਬੁਲਾਓ ਤਾਂ ਹੋਣਾ ਫੈਸਲਾ ਕੋਈ।
ਅੱਛਾ।
ਭਜਾ ਦਿੰਦੀ ਸੀ ਮੈਂ ਗਾਲਾਂ ਕੱਢ ਕੇ। ਥਾਣੇਦਾਰ ਕਹਿੰਦਾ ਤਾਂ ਕਿੱਦਾਂ ਬੋਲਦੀ ਹੈ, ਕੌਣ ਆ? ਕਹਿੰਦੇ ਸਾਡੇ ਪੰਚਾਇਤ ਮੈਂਬਰ ਆ, ਇੱਕ ਨੇ ਬੋਲੂਗੀ।
ਅੱਛਾ।
ਮੈਂ ਗਾਲਾਂ ਕੱਢ ਦਿੰਦੀ ਸੀ।
ਅੱਛਾ, ਥਾਣੇਦਾਰ ਕਹਿੰਦਾ ਵੀ ਇਹ ਕਿੱਕਣ ਬੋਲਦੀ ਆ?
ਹਾਂ, ਵੀ ਕੌਣ ਆ ਬੋਲਦੇ ਆ?
ਤੁਸੀਂ ਕਿਆ ਕਿਹਾ?
ਕਹਿੰਦਾ ਜੀ ਸਾਡੀ ਪੰਚਾਇਤ ਮੈਂਬਰ ਹੈ, ਇੱਕ ਨੇ ਬੋਲਦੀ ਹੈ ਤਾਂ।
ਲਓ ਜੀ, ਬੇਬੇ ਨਛੱਤਰ ਕੌਰ ਨੇ ਪੂਰੀ ਸਰਦਾਰੀ ਰੱਖੀ ਜੀ ਕਾਇਮ ਸ਼ੁਰੂ ਤੋਂ ਹੀ।
ਨਾ, ਇਹ 20-25 ਸਾਲ ਮੈਂ ਬਹੁਤ ਵਧੀਆ, ਪੁਲਿਸ ਅਸੀਂ ਆਪਣਾ ਅੱਡਾ ਨਹੀਂ ਉਤਰਨ ਦਿੱਤੀ ਪਿੰਡ ਵਿੱਚ, ਇੱਥੇ ਹੀ ਫੈਸਲਾ ਕਰਦੇ ਤੇ।
ਅੱਛਾ।
ਪਿੰਡ ਵਿੱਚ ਹੀ।
ਜੇ ਕੋਈ ਮਸਲਾ ਹੋ ਜਾਂਦਾ ਸੀ ਤਾਂ ਪਿੰਡ 'ਚ ਫੈਸਲਾ ਹੁੰਦਾ।
ਹੁਣ ਤਾਂ ਗਾਹ ਪਾ ਕੇ ਰੱਖਦੇ ਨੇ ਪੁਲਿਸ ਵਾਲੇ ਵੀ ਇੱਥੇ।
ਹਾਂ।
ਅਸੀਂ ਨਹੀਂ ਆਪਣੀ, ਆਪ ਤਾਂ ਆਪਣੀ ਚੌਧਰ ਰੱਖੀ ਹੈ।
ਹਾਂ।
ਹਾਂ।
ਗੱਲ ਤਾਂ ਡੰਡੇ ਦੀ ਹੈ।
ਹਾਂਜੀ, ਮੈਂ ਕਹਿੰਦੀ ਹੁੰਦੀ ਹਾਂ, ਤੇ ਮੇਰੇ ਸਾਹਮਣੇ ਆਵੇ।
ਆ ਦੇਖੋ ਜੀ ਬੇਬੇ ਦਾ ਡੰਡਾ।
ਵੀ ਮੇਰੇ ਕੋਈ ਆ ਕੇ ਮੇਰੇ ਸਾਹਮਣੇ ਗੱਲ ਕਰੇ, ਮੈਂ ਜਦੇ ਭਜਾ ਦੂੰ ਪੁਲਿਸ ਵਾਲਿਆਂ ਨੂੰ, ਹੁਣ ਵੀ ਭਜਾ ਦੂੰ।
ਬੇਬੇ ਕਹਿੰਦੀ ਡੰਡੇ ਨਾਲ ਸਰਦਾਰੀ ਕਰੀ ਮੈਂ।
ਦੇਖਦੇ ਹਾਂ।
ਅੱਛਾ, ਉਮਰ ਕਿੰਨੀ ਹੋ ਗਈ?
ਹੋ ਗਈ 90 ਸਾਲ।
90 ਸਾਲ ਉਮਰ ਹੋ ਗਈ।
ਹਾਂਜੀ।
ਅਜੇ ਵੀ ਪੂਰਾ ਗੜਕਾ ਹੈ?
ਹਾਂਜੀ ਹਾਂ।
ਹੈਂ? ਹੁਣ ਬੇਬੇ ਚ ਪਿਆਜ਼ ਪਾਉਣੇ ਆ?
ਹਾਂ, ਪਿਆਜ਼।
ਪਾ ਲਓ, ਪਾ ਲਓ ਪਿਆਜ਼ ਵੀ।
ਪਿਆਜ਼ ਪਾ ਦਿਓ ਰੋਟੀ 'ਚ।
ਪਿਆਜ਼ ਨਾਲ ਬਣੂਗੀ ਖਰੀ, ਹੈ?
ਹਾਂ।
ਆ ਲਓ ਜੀ, ਵਿੱਚ ਇੱਕ ਝੱਲ ਦੇਣੇ ਆ।
ਬਸ ਵਿੱਚ ਗੁੰਨਤਾ।
ਅੱਜ ਫਿਰ ਖਿਲਾਉਂਗੇ ਤੁਸੀਂ, ਹੈਂ?
ਹੋਰ ਬਸ।
ਪਾਣੀ ਹੱਥੀ ਰੋਟੀਆਂ।
ਗਠਾ ਪਾਇਆ ਵਾ ਪਰ।
ਗਠਾ ਪਾਇਆ।
ਮਿਰਚਾਂ, ਗਠਾ।
ਸ਼ੁਕਰੀਆ ਤੁਹਾਡਾ, ਬਹੁਤ ਬਹੁਤ ਮਿਹਰਬਾਨੀ, ਤੁਸੀਂ ਸਾਡੀ ਗੱਲ ਰੱਖ ਲਈ। ਹਾਂਜੀ, ਇੱਕ ਬੋਲ ਪਰੇ ਤੁਸੀਂ ਕਹਿਤਾ ਵੀ ਆ ਜਿਓ।
ਆ ਜਿਓ ਜੀ।
ਹਾਂਜੀ, ਮੈਂ ਫਿਰ ਫੋਨ ਕਰਿਆ, ਕਹਿੰਦੇ ਆ ਜਾਓ ਤੁਸੀਂ ਅੱਜ ਸ਼ਾਮਾਂ ਨੂੰ। ਘਰ ਦੇ ਵੀ ਕਹਿੰਦੇ ਤਿਆਰ ਤੇ ਤਾਂ ਕਹਿੰਦੇ ਬੇਬੇ ਤਾਂ ਉਡੀਕਦੀ ਹੈ। ਵਾਹ ਜੀ ਵਾਹ, ਆਟਾ ਕਰਤਾ ਜੀ ਲੋਟ ਬੇਬੇ ਨੇ ਬਹੁਤ ਵਧੀਆ ਤਰੀਕੇ ਨਾਲ। ਇੱਕੋ ਹੱਥ ਨਾਲ ਗੁੰਨਤਾ ਮਾਤਾ, ਹੈਂ?
ਇੱਕ ਹੱਥ ਨਾਲ, ਹਾਂ।
ਵਾਹ ਜੀ ਵਾਹ। ਬੇਬੇ ਕਹਿੰਦੀ ਵੀ ਡਰਦੀ ਨਹੀਂ ਸੀ ਮੈਂ ਕਿਸੇ ਦੇ, ਸਾਰੇ ਕੰਮ ਕਰ ਲੈਂਦੀ ਸੀ, ਛੇਤੀ ਕਿਤੇ ਕੁਸਕਦਾ ਨਹੀਂ ਸੀ ਬੰਦਾ ਕੋਈ ਇਹਨਾਂ ਮੂਹਰੇ। ਹੈ ਬੇਬੇ, ਏਦਾਂ ਹੀ ਹੈ?
ਨਾ ਜੀ, ਏਦਾਂ ਨੇ।
ਕੁਸਕਣ ਨਹੀਂ ਦਿੱਤਾ ਕੋਈ?
ਨਾ।
ਆਟੇ ਦੀ ਕਿਆ ਮਜਾਲ ਤੀ, ਆਟਾ ਕਹਿ ਜਾਂਦਾ ਨਾ, ਇੱਕ ਹੱਥ ਨਾਲੇ ਕਰਤਾ ਲੋਟ ਬੇਬੇ ਨੇ। ਵਾਹ ਜੀ ਵਾਹ, ਬਹੁਤ ਵਧੀਆ। ਹਾਂਜੀ, ਆਟਾ ਤਾਂ ਹੋ ਗਿਆ ਤਿਆਰ, ਇਹਨੂੰ ਛੱਡਣਾ ਫਿਰ ਥੋੜ੍ਹੀ ਦੇਰ?
ਹਾਂਜੀ।
ਇਹਨੂੰ ਥੋੜ੍ਹੀ ਦੇਰ ਰੱਖਣਾ ਵੀ ਹੈ ਫਿਰ?
ਦੇਖ ਲਓ, ਰੱਖਣਾ ਰੱਖ ਲੈਂਦੇ।
10 ਕੁ ਮਿੰਟ ਰੱਖਣਾ ਚਾਹੀਦਾ।
ਹਾਂਜੀ, ਇਹਨੇ ਅੱਗ ਉੱਗ ਕਰਦੇ ਨੇ।
ਹਾਂ, ਜਦ ਤੱਕ ਅੱਗ ਉੱਗ ਹੋ ਜਾਂਦੀ ਹੈ, ਜਦ ਤੱਕ ਇਹਨੂੰ ਰੱਖ ਲੈਂਦੇ ਆ।
ਹਾਂ।
ਉਹ ਜਿਹੜੇ, ਹਾਂ, ਇਕਣਾ ਇਕਣਾ। ਲਓ ਜੀ।
ਲਓ।
ਆਹ ਹੋ ਗਿਆ ਜੀ ਆਟਾ ਤਿਆਰ, ਹੁਣ ਇਹਨੂੰ ਛੱਡ ਦੇਣਾ ਆਪਾਂ 15 ਕੁ ਮਿੰਟ ਲਈ, ਜਦ ਤੱਕ ਆਪਾਂ ਅੱਗ ਬਾਲਦੇ ਹਾਂ ਨਾ ਜੀ।
ਹਾਂਜੀ।
ਆ ਜਾਓ ਫਿਰ। ਆ ਜੀ, ਲਓ ਜੀ, ਬੇਬੇ ਅੱਗ ਮਚਾਉਣ ਲੱਗੀ ਹੈ।
ਹਾਂਜੀ, ਅੱਗ ਬਣਾਉਣ ਵਾਲਾ।
ਹਾਂ, ਚੁੱਲ੍ਹ ਬੜੀ ਸੋਹਣੀ ਬਣਾਈ ਹੋਈ ਬੇਬੇ।
ਹਾਂਜੀ।
ਆਹ ਦੇਖੋ ਜੀ, ਕਿਆ ਤਰੀਕਾ ਸਲੀਕਾ ਬੇਬੇ ਨੂੰ, 90 ਸਾਲ ਦੀ ਉਮਰ ਹੋ ਗਈ ਮਾਤਾ ਦੀ ਔਰ ਪੂਰੀ ਹੌਸਲੇ ਬੁਲੰਦ ਹੈ। ਲਓ ਜੀ, ਪਾਥੀ ਆ, ਛੋਟਾ ਟੁਕੜਾ ਦਿੰਦਾ ਮੈਂ ਫੜਾਉਂਦਾ।
ਕੋਈ ਨਾ।
ਆ ਲਓ, ਛੋਟਾ ਹੈਗਾ।
ਕੋਈ ਨਹੀਂ, ਕੋਈ ਨਹੀਂ।
ਮੈਂ ਕਰਾ ਦਿੰਦਾ ਹੈਲਪ ਥੋੜ੍ਹੀ ਜਿਹੀ। ਆ ਲਓ, ਲਾਉਣ ਦਾ ਹਿਸਾਬ ਨਹੀਂ ਹੈ ਮੈਨੂੰ, ਪਰ ਤੁਸੀਂ ਟਿਕਾ ਕੇ ਲਾਣੀ ਹੈ।
ਲੱਤ ਨਹੀਂ ਚੱਲ, ਲੱਤ ਨੇ ਕੰਮ ਖਰਾਬ ਕਰਿਆ ਵਾ।
ਕੋਈ ਗੱਲ ਨਹੀਂ, ਕੋਈ ਗੱਲ ਨਹੀਂ। ਬੜੀ ਸੋਹਣੀ, ਇੱਕ ਵਾਰੀ ਪਾਥੀ ਨੂੰ ਅੱਗ ਲੱਗ ਗਈ ਨਾ ਜੀ, ਤੁਰ ਪੈਣੀ ਹੈ ਫਿਰ ਇਹ।
ਹਾਂ।
ਲਓ ਜੀ, ਮੱਚ ਗਈ ਅੱਗ ਹੈ ਬੇਬੇ?
ਹਾਂ, ਹਾਂ।
ਅੱਗ ਤਾਂ ਮੱਚ ਗਈ ਹੁਣ ਚੰਗੀ ਹੈ।
ਬਚ ਗਈ ਬੱਚੀ।
ਰੱਖੋ ਫਿਰ ਤਵਾ।
ਲਓ, ਰੱਖ ਦਿੰਦੇ ਹਾਂ।
ਤਵਾ ਰੱਖ ਦਿਓ। ਉਹ ਬੱਲੇ ਬੱਲੇ, ਰੱਖ ਤੇ ਤਵਾ ਬੇਬੇ ਨੇ ਜੀ। ਆ ਵੀ ਆ ਗਈਆਂ, ਸਹੇਲੀਆਂ ਵੀ ਆ ਗਈਆਂ।
ਹੈਂ ਬੱਚੀ?
ਆ ਸਹੇਲੀਆਂ ਵੀ ਆ ਗਈਆਂ।
ਸਹੇਲੀਆਂ ਆ ਗਈਆਂ।
ਹੈਂ, ਕੌਣ ਕੌਣ ਹੈ? ਸਿਆਣੋ ਤਾਂ ਇਹਨਾਂ ਨੂੰ, ਪਛਾਣ ਹੈ ਇਹਨਾਂ ਦੀ?
ਹਾਂ।
ਆਹ ਕੌਣ ਹੈ?
ਇਹ ਵੀ ਮੇਰੀ ਨੂੰਹ ਹੀ ਲੱਗਦੀ ਹੈ।
ਇਹ ਵੀ ਨੂੰਹ ਹੈ?
ਹਾਂ।
ਔਰ ਆਹ?
ਇਹ ਵੀ।
ਇਹ ਵੀ ਨੂੰਹ ਹੈ।
ਹਾਂ।
ਤੁਸੀਂ ਜਗਤ ਦਾਦੀ, ਜਗਤ ਸੱਸ।
ਹਾਂ।
ਹੈਂ, ਸਭ ਕੁਛ ਉੱਪਰ ਦੇ ਉੱਪਰ।
ਸਭ ਕੁਛ, ਸਭ ਕੁਛ।
ਹੈਂਜੀ?
ਹਾਂ।
ਚਾਚੀ ਸੱਸ ਤੁਹਾਡੀ ਹੈ?
ਹਾਂ।
ਚਾਚੀ ਸੱਸ ਹੈ ਜੀ।
ਨਿਆਣਿਆਂ ਦੀ ਦਾਦੀ ਸਭ ਦੀ।
ਹਾਂ, ਨਿਆਣੇ ਦੀ ਦਾਦੀ ਸਭ ਦੀ। ਲਓ ਜੀ, ਆਹ ਦੇਖੋ ਜੀ, ਅੱਗ ਮਚਾਤੀ ਬੇਬੇ ਨੇ, ਤਵਾ ਧਰ ਤਿਆ। ਹੁਣ ਪੱਕੂਗੀਆਂ ਬੇਬੇ ਪਾਣੀ ਹੱਥੀ
ਹਾਂ ਬਈ, ਰੋਟੀ।
ਰੋਟੀ, ਪਾਣੀ ਹੱਥੀ ਰੋਟੀਆਂ। ਫੱਟੇ ਪਰ ਰੱਖ ਦਿਓ, ਕੋਈ ਨਹੀਂ।
ਇੱਥੇ, ਇੱਥੇ ਰੱਖ ਦੇ, ਇੱਥੇ ਰੱਖ ਦੇ।
ਵਾਹ ਜੀ ਵਾਹ। ਨੇੜੇ ਨੂੰ ਕਰਦਾ ਮਾਤਾ, ਜਿੱਧਰ ਨੂੰ ਸੌਖੇ ਆ ਤੁਸੀਂ।
ਹਾਂਜੀ ਬੇਬੇ, ਕਿਆ ਚਾਹੀਦਾ ਹੁਣ? ਕਿਆ ਚਾਹੀਦਾ? ਆਟਾ ਆ ਗਿਆ।
ਆਟਾ ਆ ਗਿਆ, ਪਾਣੀ ਆ ਗਿਆ।
ਪਾਣੀ ਆ ਗਿਆ।
ਹੁਣ ਪ੍ਰਸ਼ਾਦਾ ਬਣਾਉਣਾ ਹੈ।
ਪ੍ਰਸ਼ਾਦਾ ਬਣਾਉਣਾ ਹੈ।
ਹਾਂ।
ਚਲੋ ਫਿਰ।
ਅੱਛਾ।
ਓ ਵਾਹ ਜੀ ਵਾਹ, ਬੱਲੇ ਬੱਲੇ ਬੱਲੇ। ਆਹ ਦੇਖੋ ਜੀ ਵੱਲ, ਵਾਹਿਗੁਰੂ ਵਾਹਿਗੁਰੂ। ਆਟੇ ਦਾ ਰੰਗ ਬੜਾ ਸੋਹਣਾ ਹੈ।
ਹਾਂ।
ਹੈਂ, ਪਾਣੀ ਹੱਥੀ ਰੋਟੀ।
ਉਹ ਬਾਈ, ਇਹ ਤਾਂ ਬਥੇਰੀਆਂ ਬਣਾਉਂਦੀ ਸੀ, ਇੰਨੀ ਦੇਰ ਲਾਉਂਦੀ।
ਹੈਂ?
ਰੋਟੀਆਂ ਚ ਅਸੀਂ ਘੋਲ ਕਰ ਦਿੰਦੇ ਸੀ, ਇੰਨੀ ਦੇਰ ਕਰਦੀ।
ਆ ਮੈਂ ਪਾਣੀ ਹੱਥ ਲੱਗਦਾ ਦਿਖਾਣਾ ਕਿੱਦਾਂ। ਤੇ ਮੈਂ ਬਣਾਉਣ ਦੀ ਕੋਸ਼ਿਸ਼ ਕਰੀ ਤੀ ਬਈ, ਮੇਰੇ ਹੱਥ ਨੂੰ ਚੜ੍ਹ ਗਿਆ ਤਾਂ ਆਟਾ। ਤੁਹਾਨੂੰ ਵੱਲ ਹੈ ਪੂਰਾ। ਆਪੇ ਕਰ ਦੇਣਾ ਸੈੱਟ ਉਹਨੇ।
ਛੋਟੀ ਜਿਹੀ ਬਣਾ ਦੇਣੀ ਹੈ।
ਹਾਂ ਹਾਂ। ਉਹ ਬੱਲੇ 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 ਬੱਲੇ।
ਫਿਰ ਬੜੀ ਬਣਾ ਦੂੰਗੀ।
ਹੈਂ?
ਫਿਰ ਬੜੀ ਬਣਾ ਦੂੰ।
ਫਿਰ ਬੜੀ ਬਣਾ ਦੇਂਗੇ, ਪਹਿਲੀ ਛੋਟੀ ਬਣਾ लेंगे ਨਾ।
ਹਾਂ।
ਇਹ ਮੋਟੀ ਮੋਟੀ ਸਵਾਦ ਲੱਗਦੀ ਹੈ ਨਾ।
ਹਾਂ।
ਚੱਲ ਠੀਕ ਹੈ ਬੀਬੀ, ਨਹੀਂ।
ਹਾਂ, ਆਹ ਦੇਖੋ ਜੀ ਧਰਤੀ। ਲਓ ਜੀ ਬੇਬੇ, ਆਏ ਹਾਏ ਹਾਏ ਬੇਬੇ, ਆਹ ਉੱਪਰ ਜਿਹੜਾ ਡਰਾਇੰਗ ਜੀ ਬਣੀ ਹੈ ਨਾ, ਬੜੀ ਸੋਹਣੀ ਲੱਗਦੀ ਹੈ। ਹੈਂ? ਉਹ ਬੱਲੇ ਬੱਲੇ ਬੱਲੇ।
ਬਾਈ, ਅੱਜ ਤਾਂ ਸਭ ਦੇ ਮੂੰਹ 'ਚ ਪਾਣੀ ਆ ਜਾਣਾ।
ਹਾਂਜੀ?
ਅੱਜ ਤਾਂ ਸਭ ਦੇ ਮੂੰਹ 'ਚ ਪਾਣੀ।
ਅੱਜ ਤਾਂ ਸਭ ਦੇ ਮੂੰਹ 'ਚ ਪਾਣੀ ਆ ਜਾਣਾ। ਬੇਬੇ ਹੈ ਹੀ ਬਹੁਤ ਪਿਆਰੀ ਹੈ।
ਅੱਧੀ ਅੱਧੀ ਰੋਟੀ ਸਾਰਿਆਂ ਨੂੰ ਖਿਲਾ ਦੇਣੀ ਆਪਾਂ ਨੇ।
ਅੱਧੀ ਅੱਧੀ ਸਾਰਿਆਂ ਨੂੰ ਖਿਲਾਣੀ ਹੈ?
ਹਾਂ।
ਪੂਰੀ ਨਹੀਂ ਦੇਣੀ ਕਿਸੇ ਨੂੰ। ਮੈਂ ਤਾਂ ਖਾਊਂਗਾ, ਦੋ ਖਾਊਂਗਾ ਮੈਂ ਤਾਂ।
ਖਾ ਲਈ।
ਹੈ ਨਾ?
ਖਾ ਲਈ, ਖਾ ਲਈ।
ਅੱਛਾ, ਮੇਰੇ ਵਾਸਤੇ ਹੈਗੀਆਂ ਦੋ, ਹਾਂਜੀ। ਇਹਨਾਂ ਨੂੰ ਅੱਧੀ ਅੱਧੀ ਖਿਲਾਣੀ ਹੈ?
ਜਗ੍ਹਾ ਰਾਹ ਦੇ।
ਲਓ ਜੀ, ਤੁਹਾਡੇ ਵਾਸਤੇ ਅੱਧੀ ਅੱਧੀ, ਅੱਧੀ ਅੱਧੀ ਗ੍ਰਾਂਟ ਪਾਸ ਹੋਈ ਹੈ।
ਬਹੁਤ ਹੈ ਇਹਦੀ।
ਕਹਿੰਦੇ ਅੱਧੀ ਇਹ ਬਹੁਤ ਹੈ।
ਚੰਗੀ, ਦੂਏ ਸਾ ਦੂਏ ਨਾ ਕਰ।
ਵਾਹ ਜੀ ਵਾਹ। ਦੇਖੋ ਜੀ, ਪਾਣੀ ਹੱਥੀ ਰੋਟੀ ਅਸੀਂ ਸੋਚੀ ਸੀ ਪਿਛਲੀ ਵਾਰੀ। ਲੈ ਜੀ ਲੈ।
ਬਾਈ, ਬੇਬੇ ਜੀ ਨੇ ਕਿਹਨੇ ਰੋਟੀਆਂ ਪਕਾਉਣੀਆਂ।
ਹਾਂ, ਅੱਛਾ, ਬੇਬੇ ਬਹੁਤ ਰੋਟੀਆਂ ਪਕਾਉਂਦੀ ਸੀ।
ਮਿੰਟ ਲਾਉਂਦੀ।
ਹਾਂਜੀ?
ਮਿੰਟ ਨਹੀਂ ਤੀ ਲਾਉਂਦੀ ਹੈਗੀ।
ਅੱਛਾ। ਵਾਹ ਜੀ ਵਾਹ।
ਤਾਂ ਖਾਣੇ ਖਾਣੇ ਗੁਆਂਢੀਆਂ ਨੂੰ ਵੀ ਖਿਲਾਉਂਦੀ ਹੈ।
ਗੁਆਂਢੀਆਂ ਨੂੰ ਵੀ ਖਿਲਾ ਦਿੰਦੀ ਹੈ। ਬੇਬੇ, ਇਹ ਬੰਦੇ ਪੱਕੇ ਕਰੇ ਹੋਏ ਤੁਸੀਂ, ਹੈਂ?
ਤੇ ਹੋਰ।
ਹੈਂ?
ਬਹੂਆਂ ਭੱਜੀਆਂ ਫਿਰਦੀਆਂ ਨੇ।
ਅੱਛਾ, ਭੱਜੀਆਂ ਫਿਰਦੀਆਂ ਨੇ ਬਹੂਆਂ।
ਹਾਂ।
ਸਰਦਾਰੀ ਪੂਰੀ ਹੈ।
ਹੋਰ।
ਬੇਬੇ ਨਛੱਤਰ ਕੌਰ ਦੀ। ਬੇਬੇ, ਭੂਕਣਾ ਵੀ ਚਲਾ ਲੈਂਦੀ ਤੂੰ ਤਾਂ, ਹੈਂ? ਬੜਾ ਦਬਕਾ ਤੇਰਾ।
ਮੋਰਾਂ 'ਚ ਵੀ ਲਾ ਦਿੰਦੀ ਆ।
ਮੋਰਾਂ 'ਚ ਵੀ ਮਾਰ, ਓਏ ਹੋਏ, ਮੋਰਾਂ 'ਚ ਵੀ ਟਿਕਾ ਦਿੰਦੀ ਹੈ ਭੂਕਣਾ।
ਨਾ ਫਿਰ ਕੀ ਨਹੀਂ ਲਾਉਣਾ ਬੱਚੇ ਫਿਰ।
ਹਾਂ।
ਬਹੁਤ ਬਲ ਗਈ ਅੱਗ। ਦੇਖੀ, ਦੇਖੀ।
ਓ ਬੱਲੇ, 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 ਬੱਲੇ। ਆ ਲੈ ਜੀ, ਆਹ ਤਾਂ ਗੱਲ ਬਣ ਗਈ ਬੇਬੇ ਅੱਜ, ਹੈਂ? ਹੁਣ ਨਾਲ ਕਿਆ ਚਟਣੀ ਖਿਲਾਣੀ ਹੈ?
ਚਟਣੀ ਕੁੱਟੀ ਆ ਕਿ ਨਹੀਂ?
ਚਟਣੀ ਤੁਸੀਂ ਕੁੱਟਣੀ ਹੈ।
ਹਾਂ।
ਕਹਿੰਦੇ ਬੇਬੇ ਤੇ ਕਟਾਣੀ ਹੈ।
ਵਾਹ ਜੀ ਵਾਹ, ਬੇਬੇ 90 ਸਾਲਾ ਬੇਬੇ, ਬੇਬੇ ਨਛੱਤਰ ਕੌਰ ਪਾਣੀ ਹੱਥੀ ਰੋਟੀਆਂ ਬਣਾ ਕੇ ਖਿਲਾ ਰਹੀ ਹੈ ਜੀ ਅੱਜ। ਆਹ ਦੇਖੋ ਜੀ ਕਿਸ ਤਰੀਕੇ ਨਾਲ ਕੰਮ ਕਰਦੇ ਆ, ਪੂਰਾ ਵੱਲ ਚੱਜ ਹੈ ਬੇਬੇ ਨੂੰ ਥੱਲਣ ਦਾ। ਹੈਂ ਬੇਬੇ, ਤੁਹਾਡੀ ਮਾਤਾ ਵੀ ਬਣਾਉਂਦੀ ਹੁੰਦੀ ਸੀ?
ਬਹੁਤ।
ਅੱਛਾ, ਕੀ ਨਾਂ ਸੀ ਮਾਤਾ ਦਾ?
ਕਾਕੋ।
ਕਾਕੋ, ਉਹ ਬਣਾਉਂਦੀ ਹੁੰਦੀ ਸੀ?
ਹਾਂ।
ਉਹਨੇ ਸਿਖਾਈਆਂ ਤੁਹਾਨੂੰ, ਹੈ?
ਹੋਰ, ਦੇਖ ਕੇ ਪਕਾਈ ਜਾਂਦੇ ਤੇ।
ਅੱਛਾ, ਦੇਖ ਦੇਖ ਕੇ ਸਿੱਖ ਜਾਂਦੇ ਤੇ।
ਹੋਰ।
ਪੁਰਾਣੀਆਂ ਗੱਲਾਂ ਤਾਜ਼ੀਆਂ ਕਰਤੀਆਂ ਬੇਬੇ ਨੇ ਅੱਜ।
ਹਾਂਜੀ।
ਪੁਰਾਣੀਆਂ ਗੱਲਾਂ ਤਾਜ਼ੀਆਂ ਕਰਤੀਆਂ ਜੀ ਬੇਬੇ।
ਹਾਂ, ਦੇਖੋ ਜੀ, ਆਹ ਪਾਣੀ ਹੱਥੀ ਰੋਟੀ ਕਿੰਨੇ ਦਿਨਾਂ ਬਾਅਦ ਬਣਾਈ ਹੋਣੀ ਹੈ? ਮੈਂ ਕਹਿੰਦਾ ਸਾਲ, ਕਈ ਸਾਲ ਹੋ ਗਏ ਹੋਣੇ।
ਬਹੁਤ ਚਿਰ ਹੋ ਗਿਆ ਬਾਈ।
ਬਹੁਤ ਚਿਰ ਹੋ ਗਿਆ ਨਾ। ਮੈਂ ਠੀਕ ਕਰਿਆ, ਆ ਗਿਆ ਮੈਂ ਤੁਹਾਡੇ ਕੋਲ।
ਹਾਂ।
ਸਹੀ ਕਰੀ ਗੱਲ ਮੈਂ?
ਹੋਰ।
ਰਾੜ ਲਓ ਥੱਲੇ।
ਥੱਲੇ ਰਾੜਾਂਗੇ ਬਾਈ।
ਤੇ ਥਾਪੜ ਦੋ ਚੰਗੀ ਤਰ੍ਹਾਂ ਨਾਲ। ਕਰ ਦਿਓ, ਕਰ ਦਿਓ, ਕਰ ਦਿਓ ਫਿੱਟ ਪੂਰੀ। ਬੱਲੇ ਬੱਲੇ ਬੱਲੇ, ਹੁਣ ਆਪਣੇ ਫਾਰਮ ਚ ਆ ਗਈ ਬੇਬੇ ਪੂਰੀ। ਬਸ ਬਸ, ਹੁਣ ਕਿਤੇ
ਰਾੜ ਕੇ ਚਟਨੀ ਨਾਲ ਖਾ ਲੈਣੀ ਹੈ।
ਆ ਚਟਨੀ ਨਾਲ ਖਾ ਲੈਣੀ ਹੈ, ਰਾੜ ਕੇ ਚਟਨੀ ਨਾਲ ਖਾ ਲੈਣੀ ਹੈ। ਹਾਂਜੀ, ਇਹਨਾਂ ਨੂੰ ਵੀ ਕਹਿ ਦਿਓ ਸ਼ੇਅਰ ਕਰ ਦੇਣਗੇ ਵੀਡੀਓ। ਇਹਨਾਂ ਨੂੰ ਕਹੋ ਵੀ ਦੇਖਣੇ ਵਾਲੇ ਜਿਹੜੇ ਹੈ।
ਜੇ ਦੇਖਣੇ ਵਾਲੇ ਬਾਈ ਸ਼ੇਅਰ ਕਰ ਦਿਓ ਦੇਖ ਕੇ ਵਧੀਆ।
ਹਾਂ।
ਨਹੀਂ ਡਾਂਗ ਤਿਆਰ ਹੈ।
ਨਹੀਂ, ਡਾਂਗ ਵੀ ਤਿਆਰ ਹੈ ਜੀ ਬੇਬੇ, ਦੇਖੋ ਜੀ। ਓ ਵਾਹ ਜੀ ਵਾਹ। ਹੈਂ ਬੇਬੇ? ਦੇਖੋ ਜੀ, ਬਹੁਤ ਪਿਆਰੀ ਬੇਬੇ ਸਾਡੀ, ਬੇਬੇ ਨਛੱਤਰ ਕੌਰ। ਬੇਬੇ, ਘਿਓ ਲਾ ਦੇ ਹੁਣ ਇਹਨਾਂ ਨੂੰ ਬਸ ਥੋੜਾ ਜਿਹਾ।
ਲਾ ਦੇ ਇਹਨੂੰ।
ਚੋਪੜ ਦੇ।
ਸਾਜੀ ਝਾੜ।
ਬੇਬੇ ਨੇ ਆਪ ਲਾ ਦੇਣਾ ਘਿਓ। ਲਓ ਜੀ।
ਉਹਦਾ ਹੈ।
ਘਿਓ ਲਾਣ ਲੱਗੀ ਜੀ ਬੇਬੇ।
ਚਿਮਟਾ ਹੈਗਾ, ਹਾਂ, ਚਮਚਾ।
ਵਾਹ ਜੀ ਵਾਹ। ਲਓ ਜੀ, ਬੇਬੇ ਨੇ ਪਕਾਤੀਆਂ ਜੀ ਪਾਣੀ ਹੱਥੀ ਰੋਟੀਆਂ। ਬੇਬੇ, ਦਮ ਮਾਰ ਲੈ ਥੋੜਾ ਜਿਹਾ, ਪੱਖਾ ਲਾ ਦਿੰਦੇ ਆ ਨਾ।
ਨਾ ਬਸ।
ਹਾਂ।
ਪੱਖੇ ਦੀ ਲੋੜ ਨਹੀਂ।
ਤੁਸੀਂ ਤਾਂ ਬਹੁਤ ਸੋਹਣੀਆਂ ਰੋਟੀਆਂ ਪਕਾਉਂਦੇ ਆ।
ਵਧੀਆ ਪਕਾ ਲੈਂਦੇ।
ਹੈਂ?
ਹਾਂ।
ਇੱਕ ਹੱਥ ਤੁਸੀਂ ਕਹਿੰਦੇ ਤੇ ਮੇਰਾ ਘੱਟ ਕੰਮ ਕਰਦਾ, ਥੋੜਾ ਜਿਹਾ ਦਿੱਕਤ ਹੈ।
ਆ ਕਰਦਾ।
ਆ, ਪਰ ਤੁਸੀਂ ਫੇਰ ਵੀ ਆਟਾ ਵੀ ਇੱਕ ਹੱਥ ਨਾਲ ਹੀ ਲੋਟ ਕਰਤੇ ਆ, ਰੋਟੀਆਂ ਵੀ ਬੜੀਆਂ ਸੋਹਣੀਆਂ ਪਕਾਈਆਂ। ਮਜ਼ਾ ਆ ਗਿਆ, ਮੈਨੂੰ ਬਹੁਤ ਚੰਗਾ ਲੱਗਿਆ।
ਜੇ ਨਿਆਣੇ ਹੁਣ ਭੁੱਖੇ ਹੋਣਗੇ ਵੀ ਸਾਨੂੰ ਰੋਟੀ ਲਾ ਦੇ ਬੀਬੀ।
ਹਾਂ।
ਕੱਚੀ ਪੱਕੀ ਦੇ ਦੂੰ ਪਕਾ ਕੇ।
ਅਜੇ ਵੀ?
ਹਾਂ।
ਹਾਂ, ਭਾਵੇਂ ਕੋਈ ਨਾ ਹੋਵੇ ਘਰਾਂ।
ਨਾ ਹੋਵੇ।
ਕੱਲੀ ਓ ਬਣਾ ਦੂੰ।
ਹੋਰ, ਹਾਂ।
ਬੇਬੇ, ਸਲਾਮ ਹੈ, ਸਲੂਟ ਹੈ ਤੇਰੇ ਹੌਸਲੇ ਨੂੰ। ਹੈਂ, ਇੰਨੇ ਹੌਸਲੇ ਵਾਲੀ ਬੇਬੇ ਅਸੀਂ ਨਹੀਂ ਦੇਖੀ। ਜਿੰਨੀਆਂ ਇੰਨੇ ਵੀਡੀਓ ਬਣਾਉਣ ਜਾਂਦੇ ਸੀ, ਪਿੰਡਾਂ ਵਿੱਚ ਵੀ ਜਾਂਦੇ ਆ, ਪਰ 90 ਸਾਲ ਦੀ ਉਮਰ ਹੋ ਗਈ, ਪਰ ਤੁਹਾਡੇ ਹੌਸਲੇ ਨੂੰ ਬੜਾ ਸਲਾਮ ਹੈ।
ਚੱਲ ਸੇਵਾ ਕਰਦੀ ਹੈ ਬਹੂ।
ਹਾਂ, ਸੇਵਾ ਕਰਦੀ ਹੈ ਨਾ, ਜਿੱਥੇ ਸੇਵਾ ਹੁੰਦੀ ਤਾਂ ਹੀ 90 ਸਾਲ ਤੱਕ ਜਾਂਦਾ ਬੰਦਾ।
ਤਾਂ ਹੀ ਨਹੀਂ ਕਦੀ ਲੰਘ ਜਾਂਦੀ।
ਹਾਂ, ਆ ਦੇਖੋ ਜੀ, ਇਹਨਾਂ ਨੂੰ ਵੀ ਸਲੂਟ ਹੈ ਜੀ, ਸਲਾਮ ਹੈ ਜੀ ਘਰਦਿਆਂ ਨੂੰ ਵੀ।
ਹੋਰ।
ਸੇਵਾ ਹੁੰਦੀ ਬੇਬੇ ਦੀ ਔਰ ਬੇਬੇ ਪੂਰੀ ਕਾਇਮ ਹੈ, ਫਿੱਟ ਹੈ। ਕਹਿੰਦੀ ਜੇ ਨਾ ਸੇਵਾ ਹੁੰਦੀ ਕੱਦੀ ਲੰਘ ਜਾਂਦੀ।
ਕਦੀ ਲੰਘ ਜਾਂਦੀ ਹੋਰ।
ਇਹਨਾਂ ਵਾਸਤੇ ਫਿਰ ਤਾੜੀਆਂ ਹੋ ਜਾਣ ਥੋੜ੍ਹੀਆਂ ਜਿਹੀਆਂ।
ਬਹੁਤ।
ਤੁਸੀਂ ਮਾਰਨੀ ਤਾੜੀਆਂ। ਅੱਲਾ ਜੀ, ਬੇਬੇ ਨੇ ਆਪਣੀ ਨੂੰਹਾਂ ਵਾਸਤੇ, ਆਪਣੀ ਧੀ ਰਾਣੀ ਵਾਸਤੇ ਵੀ ਤਾੜੀਆਂ ਮਾਰਤੀਆਂ ਜੀ।
ਮਾਰਦੀ।
ਹਾਂਜੀ ਬੇਬੇ ਜੀ, ਸੋਟਾ ਬੜਾ ਤਗੜਾ ਰੱਖਿਆ ਹੈ।
ਹਾਂਜੀ।
ਸੋਟੇ ਸਾਰੇ, ਡੰਡਾ ਵੀ ਬੜਾ ਤਗੜਾ, ਸੋਟਾ ਵੀ ਤਗੜਾ। ਹੁਣ ਚਟਨੀ ਬਣਨ ਲੱਗੀ ਹੈ, ਕਿਆ ਕਿਆ ਇਹਦੇ ਵਿੱਚ?
ਹਾਂ, ਹਰੀ ਮਿਰਚ, ਹੋਰ ਬੱਚੀ ਆਦਾ, ਲਸਣ, ਪਿਆਜ਼, ਹਾਂ, ਧਨੀਆ, ਧਨੀਆ, ਹਾਂ।
ਆਦਾ, ਲਸਣ, ਪਿਆਜ਼, ਆਹ ਧਨੀਆ। ਪੁਦੀਨਾ ਨਹੀਂ ਪਾਉਣਾ?
ਨਾ ਨਾ, ਵਿੱਚ ਵਿੱਚ ਸੁੰਡੀ ਹੁੰਦੀ ਹੈ ਪੁਦੀਨੇ।
ਅੱਛਾ, ਪੁਦੀਨੇ ਵਾਲੀ ਨਹੀਂ ਬਣਾਉਣੀ ਅੱਜ?
ਹਾਂ ਹਾਂ, ਨਾ।
ਲਓ ਜੀ, ਆ ਫੜੋ ਫਿਰ, ਪਾਓ ਤੁਸੀਂ। ਆ ਕਿਹੜਾ ਪਾਸਾ ਰੱਖਣਾ, ਥੱਲੇ ਨੂੰ ਕਿਹੜਾ ਮਾਰਨਾ?
ਆਹੀ ਆਹੀ।
ਆ ਲੂਣ ਥੋੜਾ ਹੀ ਪਾਇਓ ਫਿਰ।
ਹਾਂ, ਥੋੜ੍ਹੇ ਰੋਟੀ 'ਚ ਪਾਇਆ ਵਾ।
ਰੋਟੀ 'ਚ ਵੀ ਪਾਇਆ ਹੋਇਆ ਨਾ ਆਪਾਂ।
ਹਾਂ।
ਆ ਲਓ,
ਲਿਓ।
ਆ ਲਓ ਜੀ, ਦੇਖੋ ਜੀ ਕਿੱਦਾਂ ਬੇਬੇ ਲੱਗੀ ਹੈ। ਨੇੜੇ ਨੂੰ ਕਰਾਂ ਬੇਬੇ, ਲਵੇ ਨੂੰ ਕਰਦਾ ਮਾੜਾ ਜਿਹਾ, ਥੋੜਾ ਦੂਰ ਹੈ ਸਿੱਧਾ।
ਨਾ, ਕੋਈ ਨਹੀਂ, ਕੋਈ ਨਹੀਂ।
ਹਾਂ, ਆ ਜਿਹੜੀ ਸੋਟੀ ਦੀ ਆਵਾਜ਼ ਆਉਂਦੀ ਨਾ, ਠੱਕ ਠੱਕ ਠੱਕ, ਇਹ ਬੜੀ ਸੋਹਣੀ ਲੱਗਦੀ ਮੈਨੂੰ। ਮੇਰੀ ਮਾਂ ਬਣਾਉਂਦੀ ਹੁੰਦੀ ਸੀ ਐਦਾਂ ਹੀ ਚਟਣੀ ਤੇ ਮੈਂ ਕੋਲ ਬੈਠਾ ਹੁੰਦਾ ਤਾਂ ਬਹੁਤ ਸਵਾਦ ਬਣਦੀ ਸੀ।
ਹੂੰ।
ਅੱਜ ਤੁਸੀਂ ਵੀ ਮੈਨੂੰ ਲੱਗਦਾ ਬਹੁਤ ਸਵਾਦ ਬਣਾਉਣ ਲੱਗੇ ਹੋਏ ਆ। ਹੈ ਬੇਬੇ?
ਹੂੰ।
ਆ ਜਿਹੜੀ ਆਵਾਜ਼ ਆਉਂਦੀ ਨਾ ਸੋਟੇ ਦੀ, ਆਹ ਬੜੀ ਸੋਹਣੀ ਲੱਗਦੀ ਹੈ।
ਵਧੀਆ ਬੱਚੇ, ਵਧੀਆ। ਹਾਂ।
ਆ ਦੇਖੋ ਜੀ, ਬੇਬੇ ਚਟਨੀ ਬਣਾ ਰਹੀ ਹੈ ਜੀ। ਪੁਦੀਨਾ ਨਹੀਂ ਪਾਇਆ ਅੱਜ ਆਪਾਂ, ਧਨੀਏ ਦੀ ਸੁੰਡ ਪੈ ਗਏ ਪੁਦੀਨੇ ਨੂੰ।
ਨਹੀਂ ਬਾਜੀ, ਨਹੀਂ, ਸੁੰਡਾ ਸੁੰਡਾ ਪੁੱਤ, ਸੁੰਡਾ। ਹਾਂ।
ਲਓ ਜੀ, ਆ ਦੇਖੋ ਜੀ ਚਟਨੀ ਬਣਦੀ, ਹਰੀਆਂ ਮਿਰਚਾਂ, ਆਦਾ। ਜਿਹੜੀ ਮਿਕਸੀ ਮੈਂ ਬਣਦੀ ਉਹ ਨਹੀਂ ਸਵਾਦ ਹੁੰਦੀ।
ਬਸ।
ਕਾਹਦੇ ਉਹ ਕਾਹਦੇ ਨਹੀਂ ਸਵਾਦ ਹੁੰਦੀ?
ਨਾ ਨਾ, ਉਹ ਨਹੀਂ, ਵੀ ਪਾਣੀ ਜਿਹਾ ਛੱਡ ਦਿੰਦੀ ਹੈ।
ਪਾਣੀ ਜਿਹਾ ਛੱਡ ਦਿੰਦੀ ਆ। ਹਾਂ, ਕੁੰਡੇ ਵਾਲੀ ਚੀਜ਼ ਵਧੀਆ ਹੁੰਦੀ ਹੈ ਜੀ।
ਕੁੰਡੇ ਵਾਲੀ ਚੀਜ਼ ਵਧੀਆ ਹੁੰਦੀ ਹੈ।
ਆ ਦੇਖੋ ਜੀ, ਬੇਬੇ ਕੁੱਟ ਰਹੀ ਹੈ ਚਟਣੀ, ਬਹੁਤ ਵਧੀਆ ਬੇਬੇ।
ਹਾਂ।
ਇਹ 'ਚ ਖੱਟਾ ਵੀ ਕੁਛ ਪਾਉਣਾ? ਅੰਬੀ ਹੈਗੀ ਹੈ?
ਅੰਬੀਆਂ ਤਾਂ ਹੁਣ ਹੈ ਨਹੀਂ ਬਾਜੀ।
ਹੁਣ ਕਿਆ ਖੱਟਾ ਪਾਉਣਾ? ਆਮਚੂਰ ਪਾਉਣਾ?
ਹਾਂ, ਨਾ ਕੁਛ ਨਹੀਂ ਪਾਉਣਾ, ਆਪਾਂ ਤਾਂ ਇੱਕਣੇ ਰੱਖਣੀ ਹੈ।
ਅਨਾਰਦਾਨਾ ਹੈਗਾ? ਐਕਣੇ ਰੱਖਣੀ ਹੈ?
ਹਾਂ, ਇੱਕਣ ਵਧੀਆ ਹੁੰਦੀ ਹੈ।
ਅੱਛਾ ਜੀ, ਚਲੋ ਜੀ।
ਹਾਂ।
ਵਾਹ ਜੀ ਵਾਹ, ਬੇਬੇ ਨਛੱਤਰ ਕੌਰ 90 ਸਾਲਾਂ ਉਮਰ ਹੈ ਜੀ, ਚਟਣੀ ਕੁੱਟ ਰਹੇ ਨੇ ਜੀ ਬਹੁਤ ਵਧੀਆ ਤਰੀਕੇ ਨਾਲ। ਆਹ ਦੇਖੋ ਜੀ, ਮੈਂ ਤੁਹਾਨੂੰ ਸਾਰਾ ਸੀਨ ਦਿਖਾਨਾ ਜੀ।
ਆ ਜਾ ਮਨਜੀਤ, ਚਟਣੀ ਖਾ ਲਾ।
ਲਓ ਜੀ, 90 ਸਾਲ ਦੀ ਉਮਰ ਹੈ ਬੇਬੇ ਨਛੱਤਰ ਕੌਰ ਦੀ ਔਰ ਚਟਣੀ ਕੁੱਟ ਰਹੇ ਨੇ ਕੁੰਡੀ ਸੋਟੇ 'ਚ ਦਮ ਲੈ ਲੈ ਕੇ। ਸੋਟਾ ਬੜਾ ਤਕੜਾ ਭਾਰੀ ਸੋਟਾ ਹੈ।
ਭਾਰੀ ਹੈ ਬਾਈ, ਬਹੁਤ ਭਾਰੀ ਹੈ ਬੱਚੇ। ਬਹੁਤ ਭਾਰੀ ਹੈ ਸੋਟਾ ਤਾਂ।
ਇਹ ਕਦ ਦਾ ਇਹ ਖਾਸਾ ਪੁਰਾਣਾ?
ਨਿੰਮ ਦਾ ਸੋਟਾ ਬਾਈ।
ਨਿੰਮ ਦਾ ਸੋਟਾ ਹੈ।
ਹਾਂ।
ਨਿੰਮ ਦਾ ਸੋਟਾ ਜੀ। ਦੇਖੋ ਜੀ ਪੁਰਾਣੇ ਬਜ਼ੁਰਗ ਔਰ ਅੱਜ ਦਾ ਵਿਰਸਾ ਮੈਂ ਕਹਿੰਦਾ ਪੂਰਾ ਹੀ ਦਿਖਾਤਿਆ ਬੇਬੇ ਨੇ। ਸੋਟਾ ਵੀ ਨਿੰਮ ਦਾ, ਥੱਲੇ ਕੁੰਡੀ ਪੱਥਰ ਵਾਲੀ।
ਪੱਥਰ ਦੀ।
ਦੌਰੀ, ਇਹਨੂੰ ਦੌਰੀ ਸੋਟਾ ਵੀ ਕਹਿੰਦੇ ਨੇ ਬੇਬੇ?
ਹਾਂ ਬੇਟੇ।
ਦੌਰੀ ਸੋਟਾ ਵੀ ਕਹਿੰਦੇ ਨੇ, ਦੌਰੀ।
ਆਹੋ।
ਕਹਿੰਦੇ ਨੇ ਦੌਰੀ। ਲਓ ਜੀ ਕਰਿਓ ਕਮੈਂਟ, ਦੌਰੀ ਸੋਟਾ ਵੀ ਕਹਿੰਦੇ ਨੇ। ਮੇਰਾ ਬਾਬਾ ਨਾ ਜੀ ਤੇ ਮੇਰੀ ਦਾਦੀ ਉਹ ਦੌਰੀ ਸੋਟਾ ਕਹਿੰਦੀ ਸੀਗੀ।
ਜੇ ਕਿਸੇ ਦੇ ਪੈ ਜੇ ਤਾਂ ਬੱਲਾ ਬੱਲਾ।
ਹਾਂਜੀ।
ਜੇ ਪੈ ਜੇ ਕਿਸੇ ਦੇ ਸੋਟਾ।
ਜੇ ਸੋਟਾ ਕਿਸੇ ਦੇ ਪੈ ਜੇ ਤਾਂ ਬੱਲੇ। ਸਾਡੇ ਚੈਨਲ ਦਾ ਨਾਮ ਵੀ ਬੱਲੇ ਬੱਲੇ ਹੈ। ਹੈਂ ਬੇਬੇ ਕਹਿੰਦੀ ਜੇ ਸੋਟਾ ਕਿਸੇ ਦੇ ਪੈ ਜਾਵੇ ਤਾਂ ਬੱਲੇ ਬੱਲੇ ਹੋ ਜਾਊ ਉਹਦੀ। ਵਾਹ ਜੀ ਵਾਹ। ਆ ਦੇਖੋ ਜੀ ਕਿਆ ਖੂਬਸੂਰਤ, ਕਿਆ ਵਧੀਆ ਤਰੀਕੇ ਨਾਲ ਬੇਬੇ ਨੇ ਚਟਣੀ ਜਿਹੜੀ ਹੈ ਕੁੱਟਤੀ ਕਰਤੀ ਤਿਆਰ। ਇਹ 'ਚ ਹੋਰ ਵੀ ਕੁਝ ਪਾਉਣਾ?
ਨਾ।
ਬਸ ਪੈ ਗਿਆ ਜੋ ਪੈਣਾ ਤਾਂ।
ਹਾਂ, ਪੈ ਗਿਆ।
ਬਹੁਤ ਵਧੀਆ ਜੀ ਬੇਬੇ, ਬਹੁਤ ਸੋਹਣੀ ਕੁੱਟ ਹੋ ਰਹੀ ਹੈ ਚਟਣੀ।
ਕੁੱਟ ਵਧੀਆ।
ਉਹ ਜਿਹੜਾ ਗੋਲ ਜਿਹਾ ਘੁਮਾ ਦਿੰਦੇ ਹੁੰਦੇ ਚਾਰੇ ਪਾਸੇ ਨੂੰ, ਉੱਕਣਾ ਘੁਮਾ ਕੇ ਦੱਸ ਤਾਂ ਜਰਾ।
ਹਾਂ,
ਐਦਾਂ ਐਦਾਂ ਵੀ ਕਰਦੇ ਹੁੰਦੇ ਸੀ ਨਾ। ਆਹ ਦੇਖੋ ਬੇਬੇ ਨੇ ਕਰਤਾ ਜੀ, ਘੁਮਾਤੀ ਫੜ ਕੇ ਚਟਣੀ। ਬਹੁਤ ਵਧੀਆ। ਹਾਂ, ਰਗੜਾ ਮਾਰਨਾ ਹੈ ਨਾ ਬੇਬੇ?
ਹਾਂ।
ਹੈਂ, ਪਾਣੀ ਦੀ ਰੋਟੀ ਨਾਲ ਖਾਈਏ ਹੁਣ?
ਹਾਂ, ਖਾ ਲਓ।
ਹਾਂਜੀ ਬੇਬੇ।
ਹਾਂਜੀ ਬਾਜੀ।
ਪਾਣੀ ਦੀ ਰੋਟੀ।
ਹਾਂਜੀ।
ਆਹ ਨਾਲ ਲੱਸੀ ਵੀ ਆ ਗਈ ਮੈਨੂੰ ਵਾਸਤੇ।
ਹਾਂ ਉਹ ਤਾਂ ਹਾਂ, ਲੱਸੀ ਵੀ ਲਿਆਂਦੀ।
ਚਟਣੀ।
ਚਟਣੀ।
ਵਾਹ ਜੀ ਵਾਹ। ਆ ਦੇਖੋ ਜੀ ਬੇਬੇ ਨੇ ਪਕਾਈਆਂ ਸਾਡੀ ਨੇ, ਪਿਆਰੀ ਪਿਆਰੀ ਬੇਬੇ ਸਾਡੀ, ਸੋਹਣੀ ਬੇਬੇ ਹੈ।
ਹਾਂ।
ਲੈ ਵੀ ਆ ਮਾਰੀ ਜਰਾ ਕੈਮਰਾ ਮੇਰੇ ਪਰ ਬੇਬੇ ਦੇ ਨਾਲ ਹੈ।
ਹਾਂਜੀ।
ਅੱਜ ਤਾਂ ਰੂਹ ਨੂੰ ਅੰਦਰ ਤੱਕ ਠੰਡ ਪੈ ਗਈ।
ਠੀਕ ਹੈ।
ਤੁਹਾਡੇ ਹੱਥ ਦੀ ਤੁਹਾਡਾ ਪਿਆਰ ਇੰਨਾ ਮਿਲਿਆ।
ਵਧੀਆ।
ਇੱਕ ਨੰਬਰ। ਤੁਸੀਂ ਵੀ ਖਾਓ। ਮੈਂ ਪਾਵਾਂ ਮੂੰਹ ਤੁਹਾਡੇ?
ਨਹੀਂ, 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 ਨਹੀਂ।
ਆਪੇ ਪਾਉਂਗੇ?
ਥੋੜੀ
ਥੋੜੀ ਪਾਉਂਦਾ ਮੈਂ।
ਨਹੀਂ ਪੁੱਤ, ਜਾਓ ਜਾਓ।
ਇੱਕ ਗਰਾਈ ਪਾਉਂਦਾ।
ਰਾਜੀ ਰਹਿ।
ਇੱਕ ਗਰਾਈ ਪਾਉਂਦਾ ਮੈਂ। ਆ ਲਓ ਜੀ ਸਾਡੀ ਮਾਂ ਨਛੱਤਰ ਕੌਰ, 90 ਸਾਲ ਉਮਰ, ਪੂਰੀ ਫਿੱਟ ਹੈ। ਲਓ ਜੀ ਆ ਦੇਖੋ ਜੀ ਪਾਣੀ ਹੱਥੀ ਰੋਟੀ ਹੈ, ਬਹੁਤ ਵਧੀਆ ਮੋਟੀ ਮੋਟੀ ਔਰ ਚਟਨੀ ਦੇ ਨਾਲ ਖਾ ਕੇ ਆ ਗਿਆ ਨਜ਼ਾਰਾ। ਕੇ ਲਾਤਾ ਬੇਬੇ ਨੇ ਚੋਪੜ ਤੀ।
ਕਿੰਨੇ ਦਿਨਾਂ ਬਾਅਦ ਖਾਧੀ ਅੱਜ?
ਕਈ ਦਿਨ ਹੋ ਗਏ, ਮਹੀਨਾ ਹੋ ਗਿਆ ਹੋਣਾ।
ਅੱਛਾ, ਪਾਣੀ ਹੱਥੀ ਬਣਵਾ ਲੈਂਦੇ ਤੁਸੀਂ?
ਨਹੀਂ, ਪਾਣੀ ਇਹ ਘੀ ਲਾ ਕੇ ਪਕਾਉਂਦੀਆਂ।
ਅੱਛਾ।
ਤਵੇ ਦੇ ਉੱਪਰ।
ਇਹਨਾਂ ਨੂੰ ਘੀ ਸੌਖਾ ਲੱਗਦਾ ਨਾ? ਪਾਣੀ ਨਾਲ ਚਿੜਦੀ ਹੋਣੀ ਇਹਨਾਂ ਦੇ।
ਉੱਪਰ ਰਾੜ ਦਿੰਦੀਆਂ।
ਅੱਛਾ।
ਫਿਰ ਮੈਨੂੰ ਚੰਗੀ ਨਹੀਂ ਲੱਗਦੀ।
ਅੱਜ ਵਾਲੀ ਤਾਂ ਚੰਗੀ, ਅੱਜ ਤਾਂ ਤੁਸੀਂ ਆਪ ਬਣਾਈ ਹੈ। ਵੀ ਤਾੜੀਆਂ ਹੋ ਜਾਣ ਬੇਬੇ ਲਈ। ਬੇਬੇ, ਛਾ ਗਏ ਤੁਸੀਂ ਅੱਜ। ਹਾਂ, ਆਪਣੇ ਲਈ ਵੀ ਤਾੜੀਆਂ ਜ਼ਰੂਰੀ ਹੈ। ਲਓ ਜੀ, ਕਿੱਦਾਂ ਦਾ ਲੱਗਿਆ ਤੁਹਾਨੂੰ ਵੀਡੀਓ, ਕਮੈਂਟ ਜ਼ਰੂਰ ਕਰਿਓ ਔਰ ਸ਼ੇਅਰ ਵੀ ਕਰਿਓ ਜ਼ਰੂਰ। ਪਿੰਡਾਂ ਵਿੱਚ ਅਸੀਂ ਜਾਂਦੇ ਹਾਂ, ਬਜ਼ੁਰਗਾਂ ਕੋਲ ਪਹੁੰਚ ਕਰਦੇ ਹਾਂ, ਵੀਡੀਓਜ਼ ਬਣਾਉਂਦੇ ਹਾਂ ਤੁਹਾਡੇ ਵਾਸਤੇ। ਪਾਣੀ ਹੱਥੀ ਰੋਟੀਆਂ ਬੇਬੇ ਨਛੱਤਰ ਕੌਰ ਜੀ ਮੇਰੇ ਨਾਲ ਬੈਠੇ ਨੇ, 90 ਸਾਲ ਉਮਰ ਇਹਨਾਂ ਦੀ, ਇਹਨਾਂ ਨੇ ਬਣਾਈਆਂ। ਹੁਣ ਤੁਸੀਂ ਇੱਕ ਕੰਮ ਕਰਿਆ ਜੇ ਵੀ ਸ਼ੇਅਰ ਜ਼ਰੂਰ ਕਰਿਆ ਜੇ ਔਰ ਕਮੈਂਟ ਵੀ ਕਰਨਾ। ਬੇਬੇ, ਇਹਨਾਂ ਨੂੰ ਕਹਿ ਦੇ ਵੀ ਸ਼ੇਅਰ ਕਰ ਦੇਣ ਵੀਡੀਓ।
ਸ਼ੇਅਰ ਕਰ ਦਿਓ ਭਾਈ ਓਏ।
ਭਾਈ ਓਏ।